ਤੇ ਜਿਹੜੀ ਚੀਜ਼ ਤੁਹਾਡਾ ਸਕੂਨ ਖਤਮ ਕਰੇ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਲਾਹ ਦਿਓ, ਖਤਮ ਕਰ ਦਿਓ। ਜਿਹੜੀ ਗੱਡੀ ਤੰਗ ਕਰੇ, ਵੇਚ ਦਿਓ। ਜਿਹੜੀ ਮੱਝ ਗਾਂ ਤੰਗ ਕਰੇ, ਵੇਚ ਦਿਓ। ਤੇ ਮਾਫ ਕਰਨਾ, ਜਿਹੜਾ ਰਿਸ਼ਤਾ ਲੋੜ ਤੋਂ ਵੱਧ ਤੈਨੂੰ ਤੰਗ ਕਰ ਰਿਹਾ, ਅੱਡ ਅੱਡ ਹੋ ਜਾਓ, ਅਲੱਗ ਹੋ ਜਾਓ। ਪਰ ਹਰ ਹਾਲਤ ਆਪਣਾ ਸਕੂਨ ਨਾ ਖਤਮ ਹੋਣ ਦਿਓ, ਜਿੱਥੇ ਵੀ ਤੁਸੀਂ ਖੜੇ। ਹੁਣ ਕਈ ਵਾਰੀ ਤੁਸੀਂ ਜਦੋਂ ਫਰਜ਼ ਨਹੀਂ ਨਿਭਾਉਂਦੇ, ਸਕੂਨ ਫਿਰ ਵੀ ਚਲੇ ਜਾਂਦਾ। ਜਦੋਂ ਤੁਸੀਂ ਡਿਊਟੀ ਆਪਣੀ ਨਹੀਂ ਕਰਦੇ, ਫਰਜ਼ ਨਹੀਂ ਨਿਭਾਉਂਦੇ, ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਫਿਰ ਵੀ ਬੰਦੇ ਦਾ ਸਕੂਨ ਚਲੇ ਜਾਂਦਾ। ਆਪਣੇ ਜਿੰਨੀਆਂ ਜ਼ਿੰਮੇਵਾਰੀਆਂ, ਮੈਂ ਹਮੇਸ਼ਾ ਹੀ ਕਹਿੰਦਾ, ਆਪਣੇ ਫਰਜ਼ ਵਧੀਆ ਨਿਭਾਓ, ਸਕੂਨ ਆਏਗਾ ਮਨ। ਮੈਂ ਪਰਸੋਂ ਚੌਥੇ ਆ ਅਜਨਾਲੇ ਘਟਨਾ ਵਾਪਰੀ, ਉਹਦੇ ਬਾਰੇ ਬੋਲਿਆ ਸੀ, ਸੁਣਿਆ ਹੋਏਗਾ, ਸੁਣਿਆ ਸੀ ਸਾਰਿਆਂ। ਹੁਣ ਉਹ ਉੱਥੇ ਹੋਇਆ ਕੁਛ ਤੇ ਸਾਰੇ ਹੀ ਤੱਤੇ ਤੱਤੇ ਨੇ। ਤੱਤੇ ਬੰਦਿਆਂ ਦੇ ਨਾਲ ਪੰਗਾ ਲੈਣਾ ਸੌਖਾ ਨਹੀਂ। ਤੁਹਾਨੂੰ ਜੇ ਤਵੀ ਤੇ ਹੱਥ ਲਾਓਗੇ ਤੇ ਸੜ ਜਾਣੀ, ਤੱਤੇ ਸਰੀਏ ਨਾਲ ਹੱਥ ਲਾਓਗੇ ਸੜ ਜਾਣਾ। ਤੇ ਜਦੋਂ ਤੁਸੀਂ ਤੱਤੇ ਬੰਦਿਆਂ ਨੂੰ ਹੱਥ ਪਾਉਂਦੇ ਹੋ ਤੇ ਤੱਤੇ ਬੰਦੇ ਵੀ ਤੁਹਾਨੂੰ ਸਾੜਦੇ ਨੇ। ਗਰਮ ਖਿਆਲੀ ਬੰਦੇ ਨੇ ਨਾ ਜਿਹੜੇ, ਗਰਮ ਖਿਆਲੀਆਂ ਨਾਲ ਪੰਗਾ ਲਾਓਗੇ ਤੇ ਸਾੜਦੇ ਆ। ਤੱਤਿਆਂ ਨਾਲ ਪੰਗਾ ਨਹੀਂ ਲਈਦਾ। ਪਰ ਸਕੂਨ ਚਲੇ ਜਾਂਦਾ ਹੈ ਜੇ ਤੁਸੀਂ ਲੋੜ ਪੈਣ ਤੇ ਸੱਚ ਨਾ ਬੋਲੇ, ਆਪਣੀ ਗੱਲ ਨਾ ਕਹੀ, ਉਥਲ ਪੁਥਲ ਮੱਚਦੀ ਹੈ। ਮੈਨੂੰ ਬੋਲ ਕੇ ਦੱਸੋ, ਸਾਰੇ ਬੰਦੇ ਮਾਈਕ 'ਚ ਬੋਲ ਸਕਦੇ ਨੇ? ਨਹੀਂ, ਸਾਰੇ ਨਹੀਂ ਬੋਲ ਸਕਦੇ। ਕੀ ਸਾਰਿਆਂ ਨੂੰ ਸਾਰੇ ਸੁਣਦੇ ਨੇ? ਨਹੀਂ ਸੁਣਦੇ। ਪਰ ਜੇ ਤੁਹਾਨੂੰ ਲੋਕ ਸੁਣ ਵੀ ਲੈਣ ਮਾੜਾ ਮੋਟਾ, ਤੁਹਾਨੂੰ ਮਾੜੀ ਮੋਟੀ ਆਪਣੀ ਗੱਲ ਕਹਿਣੀ ਵੀ ਆਉਂਦੀ ਹੋਵੇ, ਫਿਰ ਜਿਹੜੀ ਠੀਕ ਹੋਵੇ ਕਹਿ ਦਿਓ। ਇਹਦੇ 'ਚ ਕੋਈ ਸ਼ੱਕ ਨਹੀਂ, ਤੁਹਾਨੂੰ ਚੰਗਾ ਵੀ ਕਹਿਣ ਵਾਲੇ ਹੋਣਗੇ ਤੇ ਗਾਲਾਂ ਵੀ ਬੜਿਆਂ ਨੇ ਕੱਢਣੀਆਂ ਨੇ, ਬੜਾ ਕੁਝ ਬੋਲਣਾ। ਪਰ ਤੁਸੀਂ ਆਪਣੀ ਗੱਲ ਕਹੋ, ਆਪਣਾ ਫਰਜ਼ ਨਿਭਾ ਦਿਓ। ਮੇਰੀ ਡਿਊਟੀ ਹੈ, ਮੈਂ ਨਿਭਾਤੀ, ਮੇਰਾ ਫਰਜ਼ ਹੈ, ਮੈਂ ਨਿਭਾਤਾ, ਮੇਰੀ ਜ਼ਿੰਮੇਵਾਰੀ ਹੈ, ਮੈਂ ਨਿਭਾਤੀ, ਮੈਂ ਆਪਣਾ ਕੰਮ ਕਰ ਦਿੱਤਾ। ਬੀਬੀ ਨੇ ਰੋਟੀ ਪਕਾਤੀ, ਸਬਜ਼ੀ ਬਣਾਤੀ, ਸਾਰਾ ਕੁਝ ਤਿਆਰ ਕਰਕੇ ਰੱਖਤਾ, ਆਪਣਾ ਫਰਜ਼ ਨਿਭਾਤਾ, ਕੋਈ ਖਾਵੇ ਕੋਈ ਨਾ ਖਾਵੇ, ਮੈਂ ਆਪਣਾ ਨਿਭਾਤਾ। ਹੁਣ ਸਾਡੇ ਇੱਥੇ ਲੰਗਰ ਚੱਲਦਾ, ਫਰਜ਼ ਬਣ ਅਸੀਂ ਨਿਭਾਤਾ, ਪ੍ਰਸ਼ਾਦੇ ਲਾਹੇ ਪਏ ਐ, ਰੋਟੀ ਬਣੀ ਪਈ ਐ, ਕੜ੍ਹੀ ਬਣੀ ਹੋਣੀ ਐ, ਸਬਜ਼ੀ ਚਾਵਲ ਬਣੇ ਹੋਏ ਐ, ਅਸੀਂ ਆਪਣਾ ਫਰਜ਼ ਨਿਭਾ ਕੇ ਬੈਠੇ ਆ। ਤੁਹਾਡੀ ਮਰਜ਼ੀ ਹੋਈ ਖਾਣਾ ਹੋਇਆ ਖਾ ਲਿਓ, ਨਹੀਂ ਖਾਣਾ ਹੋਇਆ ਐਂ ਚਲੇ ਜਾਇਓ। ਮੈਂ ਆਪਣੀ ਗੱਲ ਤੁਹਾਨੂੰ ਸੁਣਾਤੀ।
ਧੱਕੇ ਨਾਲ ਕਿਸੇ ਨੂੰ ਸੁਣਾਇਆ ਨਹੀਂ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਖਵਾਇਆ ਨਹੀਂ ਜਾ ਸਕਦਾ, ਧੱਕੇ ਨਾਲ ਕਿਸੇ ਨੂੰ ਮਨਾਇਆ ਨਹੀਂ ਜਾ ਸਕਦਾ। ਬਿਲਕੁਲ ਇਸੇ ਤਰ੍ਹਾਂ ਧੱਕੇ ਨਾਲ ਕਿਸੇ ਨੂੰ ਬਦਲਿਆ ਨਹੀਂ ਜਾ ਸਕਦਾ। ਮੇਰੀ ਆਪਣੀ ਸੋਚ ਹੈ, ਮੈਂ ਆਪਣਾ ਫਰਜ਼ ਨਿਭਾਤਾ। ਜਦੋਂ ਹੁਣ ਸਾਡੇ ਲਾਂਗਰੀ ਬੜੇ ਸੌਖੇ ਬੈਠੇ ਐ, ਕਹਿੰਦੇ ਚਲੋ ਪੱਕਿਆ ਪਿਆ ਭਾਈ, ਨਹੀਂ ਕੋਈ ਖਾਏਗਾ ਤੇ ਸ਼ਾਮ ਨੂੰ ਖਾ ਲੈਣਗੇ, ਨਹੀਂ ਖਾਣਗੇ ਸਿੱਟ ਦਿਆਂਗੇ, ਡੰਗਰਾਂ ਨੂੰ ਪਾ ਦਿਆਂਗੇ, ਪਰ ਅਸੀਂ ਰਿਲੈਕਸ ਬੈਠੇ ਆ। ਪਰ ਦੱਸੋ ਇਧਰੋਂ ਸਮਾਪਤੀ ਹੋਣ ਵਾਲੀ ਹੈ ਤੇ ਲੰਗਰ ਪੱਕਿਆ ਨਾ ਹੋਵੇ, ਉਹਨਾਂ ਨੂੰ ਕਹੋ ਸਕੂਨ ਨਾਲ ਬਹਿ ਸਕਦੇ ਹੋ, ਲਾਂਗਰੀ ਬਹਿ ਜਾਣਗੇ ਸਕੂਨ ਨਾਲ। ਸਬਜ਼ੀ ਵੀ ਨਹੀਂ ਬਣੀ, ਲੰਗਰ ਵੀ ਨਹੀਂ, ਪ੍ਰਸ਼ਾਦੇ ਵੀ ਨਹੀਂ ਪੱਕੇ ਤੇ ਚਾਵਲ ਵੀ ਨਹੀਂ ਬਣੇ ਤੇ ਸਾਰੇ ਭਾਂਡੇ ਖਾਲੀ ਪਏ ਹੋਣ, ਸਮਾਪਤੀ ਹੋਣ ਵਾਲੀ ਹੈ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਏਗੀ ਕਿ ਨਹੀਂ ਪਈ ਹੋਏਗੀ? ਉਹਨਾਂ ਨੂੰ ਕਹੋ ਲਓ ਤੁਹਾਨੂੰ ਸਿਮਰਨ ਕਰਾਈਏ, ਸ਼ਾਂਤ ਕਰੀਏ, ਹੋ ਜਾਣਗੇ ਸ਼ਾਂਤ। ਉਹਨਾਂ ਨੇ ਫਰਜ਼ ਨਹੀਂ ਨਿਭਾਇਆ ਆਪਣਾ। ਹੁਣ ਫਰਜ਼ ਨਿਭਾ ਕੇ ਬੈਠੇ ਆ, ਕੋਈ ਖਾਵੇ ਕੋਈ ਨਾ ਖਾਵੇ। ਆਪਣਾ ਨਿਭਾ ਕੇ ਐ ਬੈਠੇ ਚੌਂਕੜੇ ਮਾਰ ਕੇ ਵੀ ਆਉਣਗੇ ਖਵਾ ਦਿਆਂਗੇ, ਜਿਹੜਾ ਨਹੀਂ ਆਊਗਾ ਤੇ ਨਾ ਸਹੀ, ਸਾਡੇ ਵੱਲੋਂ ਤੇ ਪੱਕਿਆ ਪਿਆ। ਫਰਜ਼ ਨਿਭਾਉਣ ਨਾਲ ਸਕੂਨ ਮਿਲਦਾ। ਹੁਣ ਮੈਂ ਆਪਣੀ ਗੱਲ ਕਹਿਤੀ ਹੈ, ਕੋਈ ਸੁਣੇ ਚਾਹੇ ਨਾ ਸੁਣੇ। ਜਿਹਨੂੰ ਚੰਗੀ ਲੱਗਦੀ ਹੈ ਠੀਕ ਹੈ, ਜਿਹਨੂੰ ਨਹੀਂ ਚੰਗੀ ਲੱਗਦੀ ਤਾਂ ਠੀਕ ਹੈ। ਕੋਈ ਲਾਈਕ ਕਰ ਦੇਗਾ, ਉਹ ਗਾਲ ਕੱਢ ਦੇਗਾ, ਕਰ ਲਵੇ। ਇੱਕ ਕਮੈਂਟ ਕਰੇਗਾ ਵਾਹ ਜੀ ਵਾਹ, ਦੂਜਾ ਕਹੇਗਾ ਆਹ ਤੇ ਬਕਵਾਸ ਹੈ। ਠੀਕ ਹੈ, ਹਰ ਇੱਕ ਦੀ ਮਰਜ਼ੀ ਹੈ। ਹੁਣ ਕਿਸੇ ਨੂੰ ਮਿਰਚ ਘੱਟ ਪਸੰਦ ਹੈ, ਕਿਸੇ ਨੂੰ ਮਸਾਲਾ ਨਹੀਂ ਪਸੰਦ, ਕਿਸੇ ਨੂੰ ਕੜ੍ਹੀ ਨਹੀਂ ਪਸੰਦ, ਕਿਸੇ ਨੂੰ ਜ਼ਿਆਦਾ ਹੀ ਪਸੰਦ ਹੈ। ਹੁਣ ਕੀ ਕਰੀਏ ਭਾਈ? ਹੁਣ ਕੋਈ ਤੇਰੇ ਲਈ ਹੁਣ ਮੁਰਗੇ ਦੀਆਂ ਟੰਗਾਂ ਤੇ ਲਿਆਉਣੋਂ ਰਹੇ ਅਸੀਂ। ਲੈਗ ਪੀਸ ਤੇ ਆਉਣੇ ਨਹੀਂ ਲੰਗਰ 'ਚ, ਤੂੰ ਲੈਗ ਪੀਸ ਭਾਲਦਾ। ਫਿਰ ਆਪਾਂ ਕਹਾਂਗੇ ਵੀ ਲੈਗ ਪੀਸ ਖਾਣੇ ਨੇ, ਤੂੰ ਜਾ ਮਰ ਉੱਥੇ, ਜਿੱਥੋਂ ਮਿਲਦੇ ਨੇ ਉੱਥੇ ਖਾ ਲੈ, ਇਹੀ ਕਹਾਂਗੇ ਆਪਾਂ। ਹੁਣ ਤੇਰੀ ਚੁਆਇਸ ਹੀ ਹੋਰ ਹੈ, ਮੈਂ ਕੀ ਕਰਾਂ? ਸਾਡੇ ਕੋਲ ਕੁਝ ਹੋਰ ਹੈ, ਕਿਸੇ ਕੋਲੋਂ ਕੁਝ ਹੋਰ ਮਿਲਦਾ, ਤੂੰ ਉੱਥੋਂ ਲੈ ਲੈ। ਕਿਸੇ ਨੂੰ ਕਿਸੇ ਨੇ ਬੰਨ੍ਹਿਆ ਨਹੀਂ, ਕਿਸੇ ਨੂੰ ਕਿਸੇ ਨੇ ਰੋਕਿਆ ਨਹੀਂ। ਹਰ ਇੱਕ ਦਾ ਆਪਣਾ ਆਪਣਾ ਲਾਈਫ ਸਟਾਈਲ ਹੈ, ਆਪਣਾ ਆਪਣਾ ਢੰਗ ਹੈ, ਆਪਣਾ ਆਪਣਾ ਤਰੀਕਾ ਹੈ। ਤੇ ਜਿੰਨੇ ਜਿਹਨੂੰ ਲੱਭਣਾ ਲੱਭ ਲੈਣਾ। ਗੁਰੂ ਨਾਨਕ ਪਾਤਸ਼ਾਹ ਤੁਸੀਂ ਚਲੇ ਜਾਓਗੇ, ਦੁਬਾਰਾ ਤੁਸੀਂ ਕਦੇ ਆਓਗੇ, ਮੰਨ ਲਓ ਤੁਹਾਡੇ ਵਾਲੀ ਸੋਚ ਹੋਏਗੀ, ਤੁਹਾਨੂੰ ਲੱਭਾਂਗੇ ਕਿਵੇਂ? ਮਹਾਰਾਜ ਕਹਿੰਦੇ ਜਿਨ੍ਹਾਂ ਨੇ ਲੱਭਣਾ ਹੋਇਆ ਲੱਭ ਲੈਣਗੇ, ਜਿਨ੍ਹਾਂ ਲੱਭਣਾ ਹੋਇਆ ਉਹਨਾਂ ਨੇ ਲੱਭ ਹੀ ਲੈਣਾ। ਠੇਕੇ ਵਾਲਿਆਂ ਨੇ ਠੇਕਿਆਂ ਵਾਲਿਆਂ ਕੋਲ ਜਾ ਬਹਿਣਾ। ਜਿਹੜੇ ਹੁਣ ਭੁੱਕੀ ਖਾਂਦੇ ਆ, ਕੀ ਭੁੱਕੀ ਖਾਣ ਵਾਲੇ ਉਹਨਾਂ ਨੂੰ ਲੱਭਦੇ ਨਹੀਂ ਕਿੱਥੇ ਜਹਾਜ਼ ਉਤਰਦਾ?
ਉਹਨਾਂ ਨੂੰ ਪਤਾ ਨਹੀਂ। ਪਹਿਲਾਂ ਘੋੜੀਆਂ ਦੇ ਉੱਤੇ ਆਉਂਦੇ ਹੁੰਦੇ ਸੀ ਘੋੜ, ਮੈਨੂੰ ਨਿੱਕੇ ਹੁੰਦਿਆਂ ਯਾਦ ਹੈ ਵੀ 20, 22, 25 ਸਾਲ ਪਹਿਲਾਂ ਘੋੜੀ ਵਾਲਾ ਫਿਰਦਾ ਹੁੰਦਾ ਸੀ, ਉਹ ਭੁੱਕੀ ਪੱਕੀ ਲੈ ਕੇ ਆਉਂਦੇ ਸੀ, ਕਹਿੰਦੇ ਜਹਾਜ਼ ਉਤਰਿਆ, ਉਹਨੂੰ ਜਹਾਜ਼ ਉਤਰਿਆ ਕਹਿੰਦੇ ਸੀ। ਗੱਲ ਵੀ ਸੱਚੀ ਹੈ, ਜਿਹੜੇ ਖਾ ਲੈਂਦੇ ਸੀ ਫਿਰ ਜਹਾਜ਼ ਹੀ ਚੜ੍ਹਦੇ ਸੀ। ਸੁਰਤ ਕਰਕੇ ਉਡਾਰੀਆਂ ਹੀ ਮਾਰਦੇ ਹੋਣਗੇ, ਇਹਨਾਂ ਦੇ ਕਹਿਣ ਮੁਤਾਬਕ ਆਪਾਂ ਕਦੇ ਖਾ ਕੇ ਨਹੀਂ ਵੇਖੇ। ਪਰ ਹੁਣ ਭੁੱਕੀਆਂ ਵਾਲੇ ਕੀ ਲੱਭ ਨਹੀਂ ਲੈਂਦੇ? ਤੇ ਜਿਨ੍ਹਾਂ ਨੇ ਕਾਲੀ ਨਾਗਣੀ ਖਾਣੀ ਹੈ ਕੀ ਮਿਲਦੀ ਨਹੀਂ ਉਹਨਾਂ ਨੂੰ? ਜਿੱਥੋਂ ਮਰਜ਼ੀ ਲੱਭ ਲੈਣ, ਆਪਣਾ ਯਾਰ ਬੇਲੀ ਲੱਭ ਹੀ ਲੈਂਦੇ। ਤੇ ਜਿਹੜੇ ਬੰਦਿਆਂ ਨੇ ਪੈਗ ਸ਼ੈਗ ਲਾਉਣਾ ਹੁੰਦਾ ਆਪਣੇ ਯਾਰ ਬੇਲੀ ਉਹ ਵੀ ਲੱਭ ਹੀ ਲੈਂਦੇ ਵੀ ਕਿਤੋਂ ਨਾ ਕਿਤੋਂ ਕਿਵੇਂ ਨਾ ਕਿਵੇਂ ਲੱਭ ਲੈਣਗੇ। ਤੇ ਜਿਸ ਬੰਦੇ ਨੇ ਜਿੱਥੇ ਜੁੜਨਾ ਹੈ, ਜਿਹਨੂੰ ਸੁਣਨਾ ਹੈ, ਨੈਟ ਫੋਲਦਾ ਕਿਤੋਂ ਨਾ ਕਿਤੋਂ ਉਹਨੇ ਲੱਭ ਹੀ ਲੈਣਾ। ਜਿੰਨੇ ਜਿੱਥੇ ਜੁੜਨਾ ਹੈ, ਜਿੱਦਾਂ ਦਾ ਬੰਦੇ ਦਾ ਇੰਟਰਸਟ ਹੈ ਉਹਨੇ ਲੱਭ ਲੈਣਾ। ਤੁਸੀਂ ਕਹੋ ਅਸੀਂ ਇੱਥੇ ਆਏ ਆ, ਤੁਸੀਂ ਨਹੀਂ ਆਏ, ਤੁਹਾਡਾ ਇੰਟਰਸਟ ਖਿੱਚ ਕੇ ਲਿਆਇਆ, ਤੁਹਾਡਾ ਸ਼ੌਂਕ ਖਿੱਚ ਕੇ ਲਿਆਇਆ। ਕਿਸੇ ਬੰਦੇ ਦਾ ਬ੍ਰਾਂਡ ਪਾਉਣ ਦਾ ਸ਼ੌਂਕ ਹੈ, ਉਹਨੂੰ ਸ਼ੌਂਕ ਕਿਹੜਾ ਕਿਤੇ ਦੀ ਕਿਤੇ ਲੈ ਜਾਂਦਾ। ਬੰਦੇ ਦਾ ਸ਼ੌਂਕ ਹੈ, ਘੋੜੇ ਰੱਖਣ ਦਾ ਸ਼ੌਂਕ ਹੈ, ਕੁੱਤੇ ਰੱਖਣ ਦਾ ਸ਼ੌਂਕ ਹੈ, ਵੱਖਰੇ ਵੱਖਰੇ ਸ਼ੌਂਕ ਨੇ। ਬੰਦੇ ਦਾ ਸ਼ੌਂਕ ਉਹ ਤੋਂ ਸਭ ਕੁਝ ਕਰਾਉਂਦਾ ਹੈ। ਆਹ ਚੀਜ਼ਾਂ ਦਾ ਵੀ ਸ਼ੌਂਕ ਹੈ। ਤੇ ਤੁਹਾਨੂੰ ਇੱਥੇ ਕੋਈ ਖਿੱਚ ਕੇ ਲਿਆਉਂਦੀ ਚੀਜ਼, ਉਹ ਤੁਹਾਡਾ ਇੰਟਰਸਟ ਪੈਦਾ ਹੋਣਾ। ਇੰਟਰਸਟ ਨੂੰ ਕਹਿੰਦੇ ਨੇ ਭਗਤ। ਭਗਤ ਦਾ ਅਸਲ ਅਰਥ ਇਹ ਹੈ ਕਿਸੇ ਦੇ ਫੈਨ ਹੋਣਾ। ਜਿਵੇਂ ਆਪਾਂ ਅੱਜ ਦੀ ਭਾਸ਼ਾ ਵਿੱਚ ਕਹਿੰਦੇ ਆ ਫਲਾਣਾ ਫਲਾਣੇ ਬੰਦੇ ਦਾ ਫੈਨ ਹੈ, ਤੇ ਪੰਜਾਬੀ 'ਚ ਆਪਾਂ ਕਹਿੰਦੇ ਨਾ ਫਲਾਣਾ ਤੇ ਫਲਾਣੇ ਦਾ ਬਾਹਲਾ ਭਗਤ ਹੈ। ਮੰਨ ਲਓ ਮੂਸੇ ਵਾਲਾ ਚੜ੍ਹਾਈ ਕਰ ਗਿਆ, ਕਈ ਕਹਿੰਦੇ ਨਹੀਂ ਹੁੰਦੇ ਕਿ ਫਲਾਣਾ ਤੇ ਮੂਸੇ ਵਾਲੇ ਦਾ ਬੜਾ ਭਗਤ ਹੈ। ਭਗਤ ਤੇ ਦੂਜੇ ਸ਼ਬਦਾਂ ਵਿੱਚ ਕੀ ਕਹਿਣਗੇ? ਉਹਦਾ ਬੜਾ ਫੈਨ ਹੈ। ਭਗਤ ਤੇ ਫੈਨ ਇੱਕੋ ਹੀ ਚੀਜ਼ ਹੈ। ਕਿਸੇ ਚੀਜ਼ ਲਈ ਪਾਗਲਾਂ ਵਾਂਗੂ ਚਾਹਣਾ ਕਿਸੇ ਨੂੰ, ਇਸ਼ਕ ਕਰਨਾ, ਫੈਨ ਹੋ ਜਾਣਾ, ਭਗਤ ਹੋ ਜਾਣਾ, ਇੱਕੋ ਹੀ ਗੱਲ ਹੈ। ਕਿਸੇ ਚੀਜ਼ ਦੇ ਭਗਤ ਹੋ ਜਾਣਾ। ਤੇ ਜਿਹੜਾ ਬੰਦਾ ਜਿਹਦਾ ਭਗਤ ਹੁੰਦਾ ਹੈ, ਉਹਦੇ ਦਿਮਾਗ 'ਚ ਫਿਰ ਉਹੀ ਘੁੰਮੀ ਜਾਂਦਾ, ਉਹੀ ਚੱਲੀ ਜਾਂਦਾ, ਉਹੀ ਦਿਸੀ ਜਾਂਦਾ, ਉਹਦੇ ਦਿਮਾਗ 'ਚ ਉਹੀ ਚੱਲੀ ਜਾਂਦਾ। ਤੇ ਯਾਦ ਰੱਖਣਾ, ਭਗਤ ਭਗਵਾਨ ਵਰਗਾ ਹੋ ਜਾਂਦਾ। ਫੈਨ, ਜਿਹੜਾ ਬੰਦਾ ਜਿਹਦਾ ਫੈਨ ਹੋਵੇ ਉਹਦੇ ਵਰਗਾ ਹੋਣ ਲੱਗ ਜਾਂਦਾ, ਉਹਦੇ ਵਰਗੇ ਚਾਲ ਢਾਲ ਹੋ ਜਾਂਦੇ ਨੇ, ਉਹਦੇ ਵਰਗਾ ਦਿਸਣ ਲੱਗ ਪੈਂਦਾ, ਉਹਦੀ ਗੱਲਬਾਤ ਉਹਦੀ ਜ਼ਿੰਦਗੀ 'ਚ ਆ ਜਾਂਦੀ। ਜਿਹੜਾ ਜ਼ਿਆਦਾ ਹੀ ਆਸ਼ਿਕ ਹੋ ਜਾਏ, ਲੋਰ ਹੀ ਚੜਿਆ ਰਵੇ ਉਹਦੇ ਤੇ, ਉਹ ਉਵੇਂ ਦਾ ਹੋਣ ਲੱਗ ਜਾਂਦਾ।
ਫੈਨ ਹੋਵੇ, ਇੰਟਰਸਟ ਹੋਵੇ, ਸ਼ੌਂਕ ਹੋਵੇ, ਤੇ ਬੰਦੇ ਨੂੰ ਬੰਦੇ ਦਾ ਸ਼ੌਂਕ ਲੈ ਆਉਂਦਾ। ਉਹਦਾ ਇੰਟਰਸਟ ਕੀ ਹੈ, ਤੇਰੇ ਅੰਦਰ ਦੀ ਭਾਵਨਾ ਕੀ ਹੈ, ਤੂੰ ਚਾਹੁੰਦਾ ਕੀ ਹੈ। ਬਸ ਜਿਹੋ ਜਿਹਾ ਬੰਦਾ ਹੋਵੇ ਉਹੋ ਜਿਹਾ ਦੁਕਾਨ ਉਹਨੇ, ਗਾਹਕ ਜਿੱਦਾਂ ਦਾ ਹੋਵੇ ਨਾ, ਉਹਨੇ ਲੱਭ ਹੀ ਲੈਣੀ ਹੁੰਦੀ ਹੈ। ਜਿਹੜੀ ਚੀਜ਼ ਤੁਸੀਂ ਲੈਣੀ ਹੈ ਤੇ ਲੈਣੀ ਹੈ, ਬੰਦਾ ਆਪਣੇ ਆਪ ਉਦਾਂ ਦੇ ਥਾਂ ਤੇ ਪਹੁੰਚ ਜਾਂਦਾ। ਪਰ ਹੁਣ ਵੇਖਣਾ ਇਹ ਪਏਗਾ ਧਿਆਨ ਨਾਲ, ਧਿਆਨ ਨਾਲ, ਬੜੇ ਸੋਚ ਸਮਝ ਕੇ ਜਦੋਂ ਬੰਦਾ ਸੌਦਾ ਖਰੀਦਣ ਤੁਰੇ, ਬੜੇ ਸੋਚ ਸਮਝ ਕੇ, ਤੇ ਜਿਹੜੇ ਬੰਦੇ ਵੇਚਣ ਵਾਲੇ ਨੇ ਉਹ ਵੀ ਧਿਆਨ ਰੱਖਦੇ ਐ। ਕਬੀਰ ਜੀ ਦਾ ਬਚਨ, ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ। ਕਹਿੰਦੇ ਸਮਝ ਤੇ ਆ ਜਾਂਦੀ ਹੈ ਬੰਦੇ ਨੂੰ, ਬੜਾ ਕੁਝ ਸਮਝ ਆ ਜਾਂਦਾ ਹੈ, ਪਰ ਸਾਰਾ ਕੁਝ ਸਮਝਾਇਆ ਨਹੀਂ ਜਾਂਦਾ, ਐਕਸਪਲੇਨ ਨਹੀਂ ਕੀਤਾ ਜਾਂਦਾ। ਬੜੀਆਂ ਗੱਲਾਂ ਦਿਮਾਗ ਵਿੱਚ ਆਉਂਦੀਆਂ ਨੇ, ਸਾਰਿਆਂ ਨੂੰ ਨਹੀਂ ਦੱਸੀਆਂ ਜਾਂਦੀਆਂ, ਕਿਉਂਕਿ ਸਾਰੇ ਬੰਦੇ ਗਾਹਕ ਨਹੀਂ ਹੁੰਦੇ। ਕਈ ਵਾਰੀ ਆ ਗੱਲਾਂ ਕਈ ਦਿਮਾਗ ਕਈ ਪਰਸਨਲ ਪੁੱਛਣਗੇ, ਬਹਿ ਕੇ ਸਵਾਲ ਪੁੱਛਣਗੇ, ਪਰਸਨਲ ਗੱਲ ਕਰਨਗੇ। ਕਈ ਵਾਰੀ ਉਹ ਗੱਲ ਕਰਦਿਆਂ ਕਰਦਿਆਂ ਬੜੀ ਖੁੱਲ 2-2 ਘੰਟੇ ਬੋਲੀ ਜੀ ਵੀ ਐਦਾਂ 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 ਐਦਾਂ। ਪਰ ਜੇ ਸਟੇਜ ਤੇ ਤੁਸੀਂ ਕਹੋਗੇ ਉਹ ਐਕਸਪਲੇਨ ਹੀ ਨਹੀਂ ਹੋ ਸਕਦੀ, ਕਿਉਂਕਿ ਸਾਰੇ ਬੰਦੇ ਗਾਹਕ ਨਹੀਂ ਹੁੰਦੇ, ਸਾਰੇ ਬੰਦਿਆਂ ਨੂੰ ਸਾਰੀਆਂ ਗੱਲਾਂ ਸਮਝ ਨਹੀਂ ਆਉਂਦੀਆਂ। ਇਸੇ ਕਰਕੇ ਕਬੀਰ ਜੀ ਕਹਿੰਦੇ ਨੇ, ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਕਹਿੰਦੇ ਉਦਾਂ ਦੇ ਗਾਹਕ ਹੈ ਨਹੀਂ, ਉਦਾਂ ਦਾ ਜਿਹੜੇ ਉਸ ਚੀਜ਼ ਦੀ ਕਦਰ ਕਰ ਸਕਣ। ਹਰੇਕ ਥਾਂ ਉੱਤੇ ਤੇ ਹੱਟੀ ਨਹੀਂ ਖੋਲ ਕੇ ਬਹਿ ਜਾਈਦਾ। ਹੁਣ ਧੱਕੇ ਨਾਲ, ਹੁਣ ਆਹ ਗੱਲ ਧਿਆਨ ਨਾਲ ਸੁਣੋ, ਸੁਣੋ ਜਰਾ। ਤੁਸੀਂ ਬਹੁਤ ਸਾਰੇ ਦੋਸਤਾਂ, ਮਿੱਤਰਾਂ, ਯਾਰਾਂ, ਬੇਲੀਆਂ ਬਾਰੇ ਇਹ ਕਹਿੰਦੇ ਆ ਕਿ ਮੈਂ ਬੜਾ ਸਮਝਾਉਣਾ, ਉਹ ਨਹੀਂ ਸਮਝਦਾ। ਤੁਹਾਡੇ ਬੜੇ ਬੰਦੇ ਨੇ, ਰਿਸ਼ਤੇਦਾਰ ਨੇ, ਪਰਿਵਾਰ ਨੇ, ਤੁਸੀਂ ਕਈ ਵਾਰੀ ਲੜ ਪੈਂਦੇ ਆ, ਝਗੜਾ ਕਰਦੇ ਆ, ਗੱਲਬਾਤ ਕਰਦੇ ਆ, ਡਿਸਕਸ਼ਨ ਕਰਦੇ ਆ, ਮੈਂ ਬੜਾ ਸਮਝਾਉਣਾ, ਸਮਝਦੇ ਹੀ ਨਹੀਂ, ਫੇਰ ਉੱਥੇ ਹੀ ਜਾਣਗੇ। ਬੀਬੀਆਂ ਕਹਿਣਗੀਆਂ ਸਾਡੇ ਨਹੀਂ ਕੋਈ ਮੰਨਦਾ, ਕਈ ਬੰਦੇ ਨਹੀਂ ਮੰਨਦੇ ਅੱਗੇ ਤੋਂ ਅੱਗੇ। ਪਰ ਕਬੀਰ ਜੀ ਕਹਿੰਦੇ ਨੇ ਜੇ ਤੈਨੂੰ ਸਮਝ ਆ ਗਈ ਤੇ ਤੂੰ ਧੱਕਾ ਨਾ ਕਰ, ਸਮਝਾ ਉਹਨਾਂ ਨੂੰ ਜਿਹੜਾ ਸਮਝਣਾ ਚਾਹੁੰਦਾ ਹੈ। ਮੈਂ ਤੁਹਾਨੂੰ ਕੋਈ ਗੱਲ ਸਮਝਾ ਰਿਹਾ, ਪਰ ਮੈਂ ਜੇ ਤੁਸੀਂ ਸੁਣਨ ਆਓਗੇ ਮੈਂ ਸੁਣਾ ਦੂੰ, ਪਰ ਜੇ ਤੁਹਾਡੇ ਘਰਾਂ 'ਚ ਜਾ ਕੇ ਥੋੜਾ ਸੁਣਾਊਂ ਧੱਕੇ ਨਾਲ ਬਾਂਹ ਫੜ ਫੜ ਕੇ ਵੀ ਗੱਲ ਸੁਣ ਮੇਰੀ, ਮੈਂ ਤੈਨੂੰ ਗੱਲ ਸੁਣਾਵਾਂ। ਮੈਂ ਕਦੇ ਪਟਿਆਲੇ ਦੇ ਵਿੱਚ ਬਾਜ਼ਾਰਾਂ 'ਚ ਲੋਕਾਂ ਨੂੰ ਰੋਕ ਰੋਕ ਕੇ ਥੋੜਾ ਦੱਸਦਾ।
ਮੈਂ ਆਪਣੇ ਰਿਸ਼ਤੇਦਾਰਾਂ ਵਿੱਚ ਜਾ ਜਾ ਕੇ ਥੋੜਾ ਰੌਲਾ ਪਾਉਣਾ ਜਾ ਕੇ ਵੀ ਆਓ ਵੀ ਰਿਸ਼ਤੇਦਾਰੋ ਤੁਹਾਨੂੰ ਮੈਂ ਸਮਝਾਵਾਂ। ਮੈਂ ਕਿਸੇ ਨਾਲ ਗੱਲ ਨਹੀਂ ਕਰਦਾ, ਮੈਂ ਉਹਨੂੰ ਦੱਸਦਾ ਜਿਹੜਾ ਮੈਨੂੰ ਪੁੱਛਦਾ ਹੈ। ਤੁਸੀਂ ਮੈਨੂੰ ਸੁਣ ਰਹੇ ਹੋ, ਮੈਂ ਤੁਹਾਨੂੰ ਸੁਣਾ ਰਿਹਾ। ਪਰ ਜੇ ਤੁਸੀਂ ਸੁਣੋ ਨਾ, ਮੈਂ ਤੁਹਾਨੂੰ ਸੁਣਾਉਣਾ ਨਹੀਂ, ਮੈਂ ਧੱਕੇ ਨਾਲ ਨਹੀਂ ਸੁਣਾਉਣਾ। ਹੁਣ ਮੈਨੂੰ ਕੋਈ 10 ਲੱਖ ਰੁਪਈਆ ਖਰਚਾ ਕਰ ਦਿੰਦਾ ਸੀ, ਏਡੇ ਏਡੇ ਟੈਂਟ ਲਵਾਉਂਦਾ ਸੀ, ਪੰਡਾਲ ਖਰਚਦਾ ਸੀ, ਲੰਗਰ ਦਾ ਪ੍ਰਬੰਧ ਕਰਦਾ ਸੀ, ਸਾਊਂਡ ਸਿਸਟਮ ਲਾਉਂਦਾ ਸੀ, ਲਾਈਟਾਂ ਲਾਉਂਦਾ ਸੀ, 20 ਕਿੱਲੇ ਜਗ੍ਹਾ ਰੱਖ ਕੇ ਪੰਡਾਲ ਲਾ ਕੇ ਲੋਕ ਕਹਿੰਦੇ ਸੀ ਆਓ ਤੇ ਸੁਣਾਓ, ਫਿਰ ਮੈਂ ਸੁਣਾਉਂਦਾ। ਐਵੇਂ ਹੀ ਥੋੜਾ ਬਾਂਹ ਫੜ ਫੜ ਕੇ ਸੁਣਾਉਂ ਕਿਸੇ ਨੂੰ। ਉੱਥੇ ਆਪਣੀ ਗਠੜੀ ਖੋਲੀ ਦੀ ਹੈ ਜਿੱਥੇ ਗਾਹਕ ਹੋਵੇ, ਹਰੇਕ ਕੋਲ ਹੀ ਨਾ ਬਹਿ ਜਾਇਆ ਕਰ। ਕੱਪੜਾ ਵੇਚਣ ਵਾਲੇ ਪਿੰਡਾਂ ਚ ਆਉਂਦੇ ਐ, ਧੱਕੇ ਨਾਲ ਗਠੜੀ ਨਹੀਂ ਖੋਲਦੇ। ਜਿਹੜੀਆਂ ਭੈਣਾਂ ਕਹਿੰਦੀਆਂ ਆ ਵੀਰਾ ਵਿਖਾ ਕੱਪੜਾ, ਉੱਥੇ ਵਿਖਾਉਂਦੇ ਐ। ਐਵੇਂ ਹੀ ਥੋੜਾ ਗਠੜੀ ਖੋਲ ਦਈਦੀ ਹੈ। ਜੇ ਤੇਰੇ ਕੋਲੇ ਗਿਆਨ ਹੈ, ਤੈਨੂੰ ਸਮਝ ਹੈ, ਆਪਣਾ ਸਵਾਦ ਲਿਆ ਕਰ। ਵਾਹ ਜੀ ਵਾਹ, ਜ਼ਿੰਦਗੀ ਬੜੀ ਵਧੀਆ ਜੀ ਰਹੇ ਆ, ਬੜੇ ਖੁਸ਼ ਆ, ਬੜੇ ਆਨੰਦ ਚ ਆ, ਬੜੀ ਮਸਤੀ ਚ ਆ, ਬੜੇ ਖੇੜੇ ਚ ਆ, ਬੜਾ ਸਕੂਨ ਹੈ। ਜੇ ਕੋਈ ਪੁੱਛੇਗਾ ਤੇ ਗਠੜੀ ਖੋਲਦੀ, ਨਹੀਂ ਤੇ ਚੁੱਪ ਕਰਕੇ ਬੈਠਾ ਰਿਹਾ ਕਰ। ਰਿਸ਼ਤੇਦਾਰੀਆਂ 'ਚ ਜਾਓ, ਯਾਰਾਂ ਬੇਲੀਆਂ 'ਚ ਬੈਠੋ, ਗਿਆਨ ਨਾ ਘੋਟੋ। ਸਿੱਧੇ ਸ਼ਬਦਾਂ 'ਚ ਕਹਾਂ, ਆਪਣਾ ਗਿਆਨ ਆਪਣੇ ਕੋਲ ਰੱਖੋ, ਆਪਣਾ ਗਿਆਨ ਆਪਣੇ ਕੋਲ ਰੱਖੋ, ਕਿਤੇ ਨਾ ਖੋਲੋ। ਹਾਂ, ਜੇ ਕੋਈ ਪੁੱਛੂ ਤਾਂ ਦੱਸਿਓ, ਜੇ ਕੋਈ ਸਵਾਲ ਕਰੇਗਾ, ਕੋਈ ਪੁੱਛੇਗਾ, ਉਹਨੂੰ ਜ਼ਰੂਰ ਦੱਸੋ। ਜਿਹੜਾ ਰਿਸ਼ਤੇਦਾਰ ਜਿੱਥੇ ਲੱਗਿਆ ਜਾਣ ਦਿਓ, ਜਿਵੇਂ ਜਾਂਦਾ ਜਾਣ ਦਿਓ, ਜਿਹਨੂੰ ਮੰਨਦਾ ਮੰਨਣ ਦਿਓ, ਜਿੱਥੇ ਜਾਂਦਾ ਜਾਣ ਦਿਓ। ਸਕੀ ਮਾਂ ਵੀ ਹੋਵੇ, ਪੁੱਛੂਗੀ ਦੱਸ ਦਿਓ, ਨਹੀਂ ਤੇ ਮਨਾਉਣ ਦੀ ਲੋੜ ਨਹੀਂ, ਧੱਕਾ ਨਹੀਂ ਕਰਨਾ। ਸਮਝਦੇ ਹੋ ਗੱਲ? ਧੱਕੇ ਨਾਲ ਕਬੀਰ ਸਾਹਿਬ ਕਹਿੰਦੇ ਨੇ ਐਵੇਂ ਗਠੜੀ ਖੋਲ ਕੇ ਨਾ ਬਹਿ ਜਾ ਕਰ। ਜੇ ਕਿਤੇ ਖੋਲ ਵੀ ਲਏਗਾ ਗਠੜੀ, ਮੰਨ ਲਓ ਅੱਗੇ ਗਾਹਕ ਨਾ ਹੋਇਆ ਤੇ ਤੂੰ ਗਿਆਨ ਘੋਟੀ ਵੀ ਜਾ, ਧੱਕੇ ਨਾਲ ਹੀ ਸੁਣਾਈ ਜਾ, ਸੁਣਾਈ ਜਾ, ਰਿਸ਼ਤੇਦਾਰਾਂ 'ਚ ਲੱਗਿਆ ਰਹਿ। ਚਾਰ ਰਿਸ਼ਤੇਦਾਰ ਬਹਿ ਗਏ, ਲੱਗਿਆ ਰਹਿ, ਲੱਗਿਆ ਰਹਿ, ਕਿਸੇ ਨੇ ਪੁੱਛਿਆ ਹੈ ਨਹੀਂ, ਆਪ ਹੀ ਗਿਆਨੀ ਬਣ ਗਏ ਆਪਾਂ। ਫਿਰ ਹਾਲ ਇਹ ਹੋਣਾ, ਬਿਨ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ। ਗਾਹਕ ਹੋਇਆ ਨਹੀਂ ਸੀ ਅਗਲਾ, ਧੱਕੇ ਨਾਲ ਹੀ। ਹੁਣ ਜੇ ਬੰਦੇ ਨੂੰ ਸ਼ੂਗਰ ਹੋਵੇ ਨਾ, ਸ਼ੂਗਰ ਦੀਆਂ ਗੋਲੀਆਂ ਦੇ ਦਿਓ, ਕੀ ਕਰੇਗਾ? ਸੁੱਟੇਗਾ ਹੀ। ਉਹਦੇ ਕੀ ਕੰਮ ਹੈ ਬਈ? ਉਹਦੇ ਕਿਸ ਕੰਮ? ਡਾਇਬਟੀਜ਼ ਦੀ ਦਵਾਈ ਦੇ ਦੇ ਧੱਕੇ ਨਾਲ, ਉਹ ਸੁੱਟ ਦੂ, ਉਹਨੇ ਕਹਿਣਾ ਮੇਰੇ ਕਿਸ ਕੰਮ ਹੈ ਬਈ।
ਕਹਿੰਦੇ ਵਿਣ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਬਕਾਏ। ਜੇ ਗਾਹਕ ਮਿਲ ਜਾਏ ਤੇਰਾ ਗੁਣ ਲੱਖਾਂ ਦਾ ਵਿਕਦਾ ਹੈ, ਉਹਦੀ ਕੀਮਤ ਪੈਂਦੀ ਹੈ, ਕਦਰ ਪੈਂਦੀ, ਵਾਹ ਬਈ ਵਾਹ। ਗਾਹਕ ਜਿਹੜਾ ਬੰਦਾ ਹੋਵੇ ਉਹ ਕਹਿੰਦਾ ਜ਼ਿੰਦਗੀ ਬਦਲ ਕੇ ਰੱਖਤੀ ਸਾਡੀ, ਸਾਡੀ ਜ਼ਿੰਦਗੀ ਬਦਲ ਗਈ, ਸਾਡੀ ਜ਼ਿੰਦਗੀ 'ਚ ਚੇਂਜ ਆ ਗਿਆ। ਏਦੂੰ ਵਧੀਆ ਕੀਮਤ ਕੀ ਹੋਏਗੀ? ਕੋਈ ਬੰਦਾ ਮੰਨ ਲਓ ਮੈਨੂੰ ਆ ਕੇ ਕਵੇ ਮੇਰੀ ਜ਼ਿੰਦਗੀ ਜਿਉਣ ਦਾ ਨਜ਼ਾਰਾ ਆਇਆ ਪਿਆ ਭਾਈ ਸਾਹਿਬ, ਹੁਣ ਜ਼ਿੰਦਗੀ ਬੜੀ ਸਕੂਨ ਵਾਲੀ ਹੈ, ਮੈਂ ਬੜਾ ਖੁਸ਼ ਰਹਿਣਾ, ਮੇਰੀ ਜ਼ਿੰਦਗੀ 'ਚ ਖੁਸ਼ੀ ਆ ਗਈ। ਏਦੂੰ ਵਧੀਆ ਕੀਮਤ ਹੋਰ ਕੀ ਹੋ ਸਕਦੀ ਹੈ? ਉਹਦਾ ਉਹ ਹੁਣ ਮੁੱਲ ਦਵੇ ਮੈਨੂੰ ਵੀ ਮੈਂ 1000 ਰੁਪਈਆ ਦੇਣ ਆਇਆ ਭਾਈ ਸਾਹਿਬ ਮੇਰੀ ਜ਼ਿੰਦਗੀ ਬਣ ਗਈ, ਮੈਂ 10,000 ਦੇਣ ਆਇਆ ਮੇਰੀ ਜ਼ਿੰਦਗੀ ਬਣ ਗਈ, ਮੈਂ ਲੱਖ ਰੁਪਈਆ ਦੇਣ ਆਇਆ ਮੇਰੀ ਜ਼ਿੰਦਗੀ ਬਣ ਗਈ। ਜਦੋਂ ਉਹਨੇ ਕਹਿ ਮੇਰੀ ਜ਼ਿੰਦਗੀ 'ਚ ਖੁਸ਼ੀ ਆ ਗਈ, ਏਦੂੰ ਵਧੀਆ ਕੀਮਤ ਨਹੀਂ ਹੋ ਸਕਦੀ। ਪਰ ਜਦੋਂ ਕੋਈ ਪੁੱਛੇ ਉਦੋਂ ਦੱਸੋ। ਤੇ ਮੈਂ ਜਿਹੜੀ ਗੱਲ ਪਹਿਲਾਂ ਕਹੀ ਹੈ, ਸਭ ਤੋਂ ਵੱਡੀ ਗੱਲ ਹੈ ਤੁਹਾਡੀ ਜ਼ਿੰਦਗੀ 'ਚ ਸਕੂਨ ਹੋਣਾ। ਸਕੂਨ ਹੋਣਾ ਚਾਹੀਦਾ ਲਾਈਫ ਵਿੱਚ, ਤੇ ਕਿਸੇ ਵੀ ਕੀਮਤ ਉੱਤੇ ਆਪਣਾ ਸਕੂਨ ਨਾ ਗਵਾਚਣ ਦਿਓ। ਤੇ ਸਕੂਨ ਜਿਹੜਾ ਹੈ ਨਾ, ਇਹਦੇ ਵੈਰੀ ਨੇ। ਜਿਵੇਂ ਤੰਦਰੁਸਤੀ ਦੇ, ਜਿਹੜਾ ਬੰਦਾ ਤੰਦਰੁਸਤ ਹੋਵੇ, ਜਿਹਦੀ ਸਿਹਤ ਪੂਰੀ ਤੰਦਰੁਸਤ ਹੋਵੇ, ਪੂਰਾ ਠੀਕ ਹੋਵੇ ਜਿਹੜਾ ਬੰਦਾ, ਉਹਦੇ ਵੈਰੀ ਨੇ ਤੁਸੀਂ ਤਲਿਆ ਖਾਈ ਜਾਣਾ, ਪੁੱਠਾ ਸਿੱਧਾ ਖਾਈ ਜਾਣਾ, ਉਹ ਵੈਰੀ ਨੇ ਸਾਡੀ ਸਿਹਤ ਤੇ। ਤੇ ਸਕੂਨ ਵਾਲੇ ਬੰਦੇ ਦੇ ਵੈਰੀ ਨੇ ਬੇਈਮਾਨੀਆਂ। ਬੇਈਮਾਨੀ ਕਰਨ ਵਾਲਾ ਬੰਦਾ, 2 ਨੰਬਰ ਦੇ ਧੰਦੇ ਕਰਨ ਵਾਲਾ ਬੰਦਾ, ਸਕੂਨ ਉਹਦੇ ਕੋਲ ਕਿੱਥੇ ਰਹਿ ਜਾਏਗਾ? ਵੱਡੀਆਂ ਖਾਣ ਵਾਲੇ ਬੰਦੇ ਦੀ ਜ਼ਿੰਦਗੀ 'ਚ ਸਕੂਨ ਨਹੀਂ ਹੋ ਸਕਦਾ। ਬਾਰ-ਬਾਰ ਗੱਲ-ਗੱਲ ਤੇ ਝੂਠ ਬੋਲਣ ਵਾਲੇ ਦੀ ਜ਼ਿੰਦਗੀ ਵਿੱਚ ਸਕੂਨ ਨਹੀਂ ਹੋ ਸਕਦਾ। ਸਕੂਨ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਹੋਏਗਾ, ਬੇਈਮਾਨੀਆਂ, ਝੂਠ, ਫਰੇਬ, ਚਾਪਲੂਸੀਆਂ, ਐਦਾਂ ਦੀਆਂ ਸੋਚ ਜਿਹੜਾ ਬੰਦਾ ਰੱਖਦਾ ਹੋਏਗਾ, ਉਹਦੀ ਜ਼ਿੰਦਗੀ 'ਚ ਸਕੂਨ ਨਹੀਂ ਆ ਸਕਦਾ। ਹਰ ਵੇਲੇ ਉਹ ਸਟ੍ਰੈਸ ਵਿੱਚ ਰਹੇਗਾ, ਝੂਠ ਬੋਲਿਆ ਹੁੰਦਾ ਹੈ ਸਾਰੀ ਜ਼ਿੰਦਗੀ ਉਹਨੂੰ ਉਹ ਝੂਠ ਨੂੰ ਕਿਵੇਂ ਸੈੱਟ ਕਰਨਾ ਹੈ, ਇਹਨੂੰ ਕਿਵੇਂ ਠੀਕ ਕਰਨਾ, ਇਹਨੂੰ ਕਿਵੇਂ ਠੀਕ ਕਰਨਾ, ਉਹਦਾ ਦਿਮਾਗ ਇਹਨਾਂ ਕੰਮਾਂ ਵਿੱਚ ਹੀ ਲੱਗਿਆ ਰਹਿੰਦਾ। ਜਦੋਂ ਤੁਸੀਂ ਸਹੀ ਚੱਲਦੇ ਆ, ਸੱਚ ਤੇ ਚੱਲਦੇ ਆ, ਗਲਤ ਕੋਈ ਕੰਮ ਨਹੀਂ ਕੀਤਾ, ਸਕੂਨ ਹੋਣਾ ਜ਼ਿੰਦਗੀ 'ਚ। ਹੁਣ ਇੱਕ ਬੰਦੇ ਨੇ ਘਰ ਦੇ ਵਿੱਚ ਸ਼ਰਾਬ ਕੱਢਣੀ ਹੈ, ਢੋਲ ਪਾਇਆ, 50 ਬੋਤਲਾਂ ਨਿਕਲ ਆਉਣਗੀਆਂ, ਕੰਮ ਗਲਤ ਲੱਗਿਆ ਹੋਣ, ਬਾਹਰ ਭਾਵੇਂ ਐਂਬੂਲੈਂਸ ਲੰਘਦੀ ਹੋਵੇ ਹੂਟਰ ਮਾਰਦੀ, ਇਹਦਾ ਦਿਲ ਐ ਧੜਕਣਾ ਵੀ ਹਾਏ ਓਏ ਕਿਤੇ ਫੜਨ ਵਾਲੇ ਤਾਂ ਨਹੀਂ ਆ ਗਏ, ਕਿਸੇ ਨੇ ਦੱਸ ਤੇ ਨਹੀਂ ਦਿੱਤਾ, ਕਿਤੇ ਪਤਾ ਤਾਂ ਨਹੀਂ ਲੱਗ ਗਿਆ, ਕਿਉਂਕਿ 2 ਨੰਬਰ ਦਾ ਕੰਮ ਕਰਦਾ। ਪਰ ਜਿਸ ਬੰਦੇ ਨੇ ਗਲਤ ਕੰਮ ਕੋਈ ਕੀਤਾ ਹੀ ਨਹੀਂ, ਆਰਾਮ ਨਾਲ ਪਿਆ, ਵਿਜੀਲੈਂਸ ਵਾਲੇ ਫੜਨ ਆ ਜਾਣਗੇ, ਕੀ ਫੜ ਲੈਣਗੇ ਬਈ ਸਾਨੂੰ, ਗਲਤੀ ਨਹੀਂ ਕੋਈ ਕੀਤੀ। ਟੈਕਸ ਵਾਲੇ ਆ ਜਾਣਗੇ, ਕੀ ਕਰ ਲੈਣਗੇ, ਗਲਤੀ ਨਹੀਂ ਕੀਤਾ ਕੁਛ, ਜ਼ਿੰਦਗੀ 'ਚ ਗਲਤੀ ਨਹੀਂ ਕੀਤਾ ਕੁਛ, ਆਪਣੇ ਮਨੋਂ ਗਲਤੀ ਨਹੀਂ ਹੋਇਆ ਕੁਛ। ਤੇ ਬੇਈਮਾਨ, ਜਿੰਨਾ ਬੰਦਾ ਬੇਈਮਾਨ ਬਣਦਾ ਜਾਂਦਾ, ਝੂਠ ਬੋਲਦਾ ਜਾਂਦਾ, ਉਹਦੀ ਜ਼ਿੰਦਗੀ ਦਾ ਸਕੂਨ ਓਨਾ ਹੀ ਗਵਾਚਦਾ ਜਾਂਦਾ, ਉਹ ਸ਼ਾਂਤ ਨਹੀਂ ਹੋ ਸਕਦਾ। ਤੇ ਸ਼ਾਂਤ ਰਹਿਣ ਵਾਸਤੇ ਪਹਿਲੀ ਸ਼ਰਤ ਹੈ, ਕੋਈ ਬੇਈਮਾਨੀ ਨਾ ਕਰੋ, ਆਪਣੀ ਜ਼ਿੰਦਗੀ ਸਹੀ ਰੱਖੋ, ਸੱਚ ਤੇ ਪਹਿਰਾ ਦੇਣਾ ਸਿੱਖ ਲਈਏ, ਸੱਚ ਤੇ ਪਹਿਰਾ ਦਈਏ, ਠੀਕ ਠੀਕ ਚੱਲੀਏ, ਜੋ ਮਰਜ਼ੀ ਹੋਵੇ, 2 ਨੰਬਰ ਦਾ ਕੋਈ ਕੰਮ ਨਹੀਂ ਕਰਨਾ, ਗਲਤ ਕੰਮ ਨਹੀਂ ਕਰਨਾ ਕੋਈ। ਬਸ ਓਨਾ ਹੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਸਕੂਨ ਰਹਿੰਦਾ, ਹਮੇਸ਼ਾ ਖੁਸ਼ ਰਹਾਂਗੇ, ਚੜ੍ਹਦੀ ਕਲਾ 'ਚ ਰਹਾਂਗੇ, ਆਨੰਦ 'ਚ ਰਹਾਂਗੇ।